ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਦਰਬਾਰ ਵਿੱਚ ਜ਼ਿਆਦਾ ਤੱਕ ਜਿਹੜੇ ਵੀਰਵਾਰ ਦੀ ਸੇਵਾ ਕਰਦੇ, ਸੋ ਉਹਨਾਂ ਲਈ ਇਹ ਕਰਮ ਹੈ ਕਿ ਜੇਕਰ ਘਰ ਵਿੱਚ ਦਰਬਾਰ ਬਣਿਆ ਹੋਇਆ ਤੇ ਉੱਥੇ ਲੋਹੇ ਦੀ ਛੜੀ, ਕਈ ਸੰਗਲ ਬੇੜੀ ਕਹਿ ਦਿੰਦੇ ਨੇ, ਪਰ ਲੋਹੇ ਦੀ ਛੜੀ ਹੁੰਦੀ ਹੈ ਜੀ। ਛੜੀ ਰੱਖਣੀ ਕਿਉਂ ਜ਼ਰੂਰੀ ਹੈ, ਇਹਦੇ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣ ਲਿਆ ਕਰੋ ਜੀ। ਸੋ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ। ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤਾਂ ਕਿ ਤੁਸੀਂ ਵੀਡੀਓ ਨੂੰ ਹਰ ਰੋਜ਼ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਪਹਿਲਾਂ ਤਾਂ ਇੱਥੇ ਕਈਆਂ ਦੇ ਕਮੈਂਟ ਆਏ ਆ, ਕਹਿੰਦੇ ਕਿ ਦੀਦੀ ਜੀ ਤੁਹਾਡੀ ਵੀਡੀਓ ਇੰਗਲਿਸ਼ ਵਿੱਚ ਕਿਉਂ ਆ ਰਹੀ ਆ, ਪੰਜਾਬੀ ਵਿੱਚ ਕਿਉਂ ਨਹੀਂ? ਸੋ ਦੇਖੋ ਜੀ, ਇਹ ਸਾਡੇ ਵੱਲੋਂ ਨਹੀਂ ਕੋਈ ਪ੍ਰੋਬਲਮ ਹੋਈ ਹੈ। ਸੋ ਇਹ ਹਰ ਇੱਕ ਤੇ ਫੋਨ ਤੇ, YouTube ਤੇ ਆਪਣੇ ਆਪ ਆਪਸ਼ਨ ਆ ਜਾਂਦੀ ਆ। ਸੋ ਇੱਥੇ ਤੁਹਾਨੂੰ ਖੁਦ YouTube ਦੀ ਸੈਟਿੰਗ ਕਰਨੀ ਪਵੇਗੀ। ਜਦੋਂ ਵੀ ਵੀਡੀਓ ਤੁਸੀਂ ਕੋਈ ਵੀ ਸੁਣਦੇ ਹੋ, ਜੇਕਰ ਉਹ ਇੰਗਲਿਸ਼ ਵਿੱਚ ਆਉਂਦੀ ਆ, ਪਹਿਲਾਂ ਪੰਜਾਬੀ 'ਚ ਆ ਰਹੀਆਂ ਸੀ ਵੀਡੀਓ, ਤੇ ਤੁਹਾਨੂੰ 3 ਡੋਟਸ ਇੱਥੇ ਨਜ਼ਰ ਆਉਣਗੇ ਤੇ ਤੁਸੀਂ ਖੁਦ ਹੀ, ਜਾਂ ਜੇਕਰ ਨਹੀਂ ਸਮਝ ਲੱਗਦੀ ਤੇ ਕਿਸੇ ਤੋਂ ਕਰਵਾ ਲਓ, ਇੰਗਲਿਸ਼ ਤੋਂ ਪੰਜਾਬੀ ਆਪਣੇ ਆਪ ਫਿਰ ਵੀਡੀਓ ਹੋ ਜਾਵੇਗੀ। ਸੋ ਸਾਡੇ ਵੱਲੋਂ ਕੋਈ ਵੀ ਪ੍ਰੋਬਲਮ ਨਹੀਂ, ਇਹ ਨਵੀਂ ਹੀ ਅਪਡੇਟ ਅਲੱਗ-ਅਲੱਗ ਕੁਛ ਨਾ ਕੁਛ ਆਉਂਦਾ ਜਾਂਦਾ ਰਹਿੰਦਾ ਹੈ ਜੀ। ਸੋ ਇਸ ਕਰਕੇ ਥੋੜ੍ਹਾ ਆਪ ਨੂੰ ਹੀ ਇੱਥੇ ਧਿਆਨ ਦੇਣਾ ਪਵੇਗਾ ਅਤੇ ਪਹਿਲਾਂ ਵਾਂਗ ਹੀ ਵੀਡੀਓ ਚੱਲੇਗੀ, ਜਿਵੇਂ ਪਹਿਲਾਂ ਪੰਜਾਬੀ ਦੇ ਵਿੱਚ ਆਵਾਜ਼ ਆਉਂਦੀ ਸੀ। ਸੋ ਕੋਸ਼ਿਸ਼ ਕਰਨੀ ਜੀ, ਜੇਕਰ ਖੁਦ ਨੂੰ ਨਹੀਂ ਪਤਾ ਤਾਂ ਕਿਸੇ ਨੂੰ ਕਹਿ ਕੇ ਅਤੇ ਆਪਣਾ YouTube 'ਤੇ ਸਿਸਟਮ ਜਿਹੜਾ ਆ ਉਹ ਤੁਸੀਂ ਸਹੀ ਕਰਵਾ ਸਕਦੇ ਹੋ। ਅਤੇ ਅੱਗੇ ਤੋਂ ਯਾਦ ਰਹੇ, ਸਿੱਖ ਲੈਣਾ, ਪੁੱਛ ਲੈਣਾ ਕਿ ਇਹ ਕਿਵੇਂ ਦੁਬਾਰਾ ਫਿਰ ਤੋਂ ਜੇ ਵੀਡੀਓ ਇਸੇ ਤਰ੍ਹਾਂ ਚੱਲੇ ਤਾਂ ਕਿਵੇਂ ਠੀਕ ਕਰਨਾ ਆ। ਫਿਰ ਖੁਦ ਧਿਆਨ ਰੱਖਣਾ, ਜਦੋਂ ਵੀ ਤੁਸੀਂ ਵੀਡੀਓ ਸੁਣੋਗੇ ਜੇਕਰ ਇਹ ਪ੍ਰੋਬਲਮ ਆਏਗੀ ਤਾਂ ਤੁਸੀਂ ਖੁਦ ਠੀਕ ਕਰ ਸਕਦੇ ਹੋ ਜੀ। ਸੋ ਕਈ ਕਮੈਂਟ ਆਏ ਹੋਏ ਆ, ਅਸੀਂ ਅੱਜ ਹੀ ਦੇਖੇ ਆ। ਸੋ ਮਾਫੀ ਚਾਹੁੰਦੇ ਹਾਂ ਜੀ, ਗੱਲ ਤੁਹਾਡੀ ਸਮਝ ਵਿੱਚ ਨਹੀਂ ਆਈ, ਵੀਡੀਓ ਤੁਸੀਂ ਸੁਣਨ ਦੀ ਕੋਸ਼ਿਸ਼ ਵੀ ਕੀਤੀ ਹੈ ਜੀ। ਸੋ ਕੋਸ਼ਿਸ਼ ਹੁਣ ਕਰੋ ਕਿ ਇੱਕ ਵਾਰ ਕਿਸੇ ਦੀ ਸਲਾਹ ਲੈ ਕੇ ਅਤੇ ਆਪਣਾ ਜੋ ਵੀ YouTube ਦਾ ਸਿਸਟਮ ਆ ਜੀ ਉਹ ਸਹੀ ਕਰੋ। ਸੋ ਹੁਣ ਇੱਥੇ ਨਾਲ ਹੀ ਇੱਕ ਹੋਰ ਕਮੈਂਟ ਦੱਸਦੇ ਆ। ਸੋ ਇੱਥੇ ਵੀ ਇਹ ਕਮੈਂਟ ਹੈ। ਸੋ ਆਪਾਂ ਸਾਰਿਆਂ ਦੇ ਕਮੈਂਟ ਦਾ ਜਵਾਬ ਇੱਕ ਵਾਰ ਹੀ ਦੇ ਦਿੱਤਾ ਆ ਕਿ ਧਿਆਨ ਥੋੜ੍ਹਾ ਜਿਹਾ ਤੁਹਾਨੂੰ ਦੇਣਾ ਪਵੇਗਾ, YouTube 'ਤੇ ਜਾ ਕੇ ਸਿਸਟਮ ਜਿਹੜਾ ਆ ਉਹ ਸਹੀ ਤੁਸੀਂ ਖੁਦ ਹੀ ਕਰ ਸਕਦੇ ਹੋ, ਫਿਰ ਹੀ ਵੀਡੀਓ ਸਹੀ ਚੱਲੇਗੀ। ਸਾਡੇ ਵੱਲੋਂ ਕੋਈ ਵੀ ਪ੍ਰੋਬਲਮ ਨਹੀਂ ਹੈ। ਸੋ ਇੱਥੇ ਲਿਖਿਆ ਆ ਰਿਹਾ ਆ ਕਿ ਤੁਸੀਂ ਆਪਣੀ ਵੀਡੀਓ 'ਤੇ ਧਿਆਨ ਦਿਓ, ਵੀਡੀਓ ਸਹੀ ਨਹੀਂ ਆ ਰਹੀਆਂ। ਸੋ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਸੋ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਹੈ ਜੀ, ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ, ਪਰ ਮੇਰੀ ਵਾਈਫ ਕਹਿੰਦੇ ਕਿ ਬਹੁਤ ਮੈਨੂੰ ਰੋਕ ਟੋਕ ਕਰਦੀ ਆ, ਬਹੁਤ ਬੋਲਦੀ ਆ, ਕੀ ਦੇਣਾ ਤੈਨੂੰ ਇਹਨਾਂ ਪੀਰਾਂ ਨੇ। ਸੋ ਦੇਖੋ ਜੀ, ਸੇਵਾ ਤੋਂ ਕਦੇ ਕਿਸੇ ਨੂੰ ਰੋਕਣਾ ਨਹੀਂ ਵੈਸੇ ਚਾਹੀਦਾ। ਬਾਕੀ ਇੰਨਾ ਕੁ ਹੈ ਕਿ ਜਦੋਂ ਸਹੀ ਸਮਾਂ ਆਉਂਦਾ ਆ, ਮਾਲਕ ਸਮਾਂ ਬਦਲ ਕੇ ਵੀ ਦਿਖਾਉਂਦਾ ਹੈ। ਜਿਹੜਾ ਇਨਸਾਨ ਸੇਵਾ ਨਾਲ ਜੁੜ ਜਾਂਦਾ, ਸੇਵਾ ਜ਼ਿਆਦਾ ਕਰਦਾ ਆ, ਕਿਉਂਕਿ ਜਿਹਦਾ ਮਨ ਜੁੜ ਗਿਆ, ਜਿਹਨੇ ਜਾਣੀ ਕਿ ਉਹ ਪਾਵਰ ਨੂੰ ਦੇਖ ਲਿਆ, ਮਾਲਕ ਨੂੰ ਦੇਖ ਲਿਆ, ਸੋ ਉਹਦਾ ਫਿਰ ਧਿਆਨ ਦੁਨੀਆਂਦਾਰੀ ਵੱਲ ਨਹੀਂ ਹੁੰਦਾ, ਸਿਰਫ ਉਹ ਮਾਲਕ ਦੀ ਤਰਫ ਹੀ ਹੁੰਦਾ ਆ। ਅਤੇ ਮਾਲਕ ਦੇ ਤਰਫ ਜਿਹੜਾ ਧਿਆਨ ਰਹਿਣਾ, ਉਹ ਸਮਾਂ ਬਦਲਣ ਲੱਗੇ ਦੇਰ ਨਹੀਂ ਲਾਉਂਦੇ। ਉਹਨਾਂ ਦੇ ਹੱਥ ਵਿੱਚ ਸਭ ਕੁਛ ਹੈ, ਉਹ ਪਲਾਂ ਦੇ ਵਿੱਚ ਹੀ ਕੀ ਤੋਂ ਕੀ ਇਨਸਾਨ ਨੂੰ ਬਣਾ ਦੇਣਾ, ਇਨਸਾਨ ਨੂੰ ਵੀ ਸੋਝੀ ਨਹੀਂ, ਸਮਝ ਨਹੀਂ ਆਉਂਦੀ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਸੇਵਾ ਕਰਨ ਵਾਲਿਆਂ ਨੂੰ ਕਦੇ ਵੀ ਰੋਕੋ ਟੋਕੋ ਨਾ, ਠੀਕ ਆ। ਬਾਕੀ ਇੱਥੇ ਇੰਨਾ ਕੁ ਹੈ ਕਿ ਜੇਕਰ ਘਰ ਪਰਿਵਾਰ ਆ, ਬੱਚੇ ਆ, ਤੇ ਉਹਨਾਂ ਦਾ ਵੀ ਧਿਆਨ ਰੱਖੋ, ਸੇਵਾ ਵੀ ਕਰੋ, ਬਚਨ ਵੀ ਉਸ ਹਿਸਾਬ ਨਾਲ ਪੀਰਾਂ ਨਾਲ ਕਰੋ ਕਿ ਮਾਲਕਾ ਸਾਡਾ ਕੰਮਕਾਰ ਕੀਤੇ ਬਿਨਾਂ ਸਰਨਾ ਨਹੀਂ, ਅਤੇ ਉਹਦੇ ਵਿੱਚ ਬਰਕਤ ਤੁਸੀਂ ਪਾਉਣੀ ਆ, ਅਤੇ ਐਸਾ ਦਿਨ ਦਿਖਾ ਕਿ ਅਸੀਂ ਤੇਰੀ ਸੇਵਾ ਕਰੀਏ ਅਤੇ ਸਾਡੇ ਦਿਨ ਫਿਰ ਜਾਣ, ਤਾਂ ਕਿ ਕੋਈ ਰੋਕ ਟੋਕ ਨਾ ਕਰੇ। ਕਿਉਂਕਿ ਜਦੋਂ ਸਭ ਕੁਛ ਕੋਲ ਹੋਵੇਗਾ ਫਿਰ ਕੋਈ ਨਹੀਂ ਰੋਕੇਗਾ, ਫਿਰ ਜਿਵੇਂ ਮਰਜ਼ੀ ਅਸੀਂ ਸੇਵਾ ਪੂਰੀ ਕਰ ਸਕਦੇ। ਪਰ ਸੱਚਾਈ ਇੱਕ ਇਹ ਵੀ ਹੈ ਕਿ ਜਦੋਂ ਸਾਰੀਆਂ ਸਹੂਲਤਾਂ ਮਿਲ ਜਾਂਦੀਆਂ ਇਨਸਾਨ ਨੂੰ ਤਾਂ ਉੱਥੇ ਸੇਵਾ ਘੱਟ ਜਾਂਦੀ ਆ, ਮਾਲਕ ਨਾਲ ਪਿਆਰ ਘੱਟ ਜਾਂਦਾ ਹੈ। ਜਿੱਥੇ ਪੈਸੇ ਦਾ ਮੋਹ ਆ ਜਾਂਦਾ, ਉੱਥੇ ਆਪਣੇ ਆਪ ਹੀ ਸੇਵਾ ਘਟਣੀ ਸ਼ੁਰੂ ਹੋ ਜਾਂਦੀ ਹੈ ਜੀ। ਸੋ ਮਾਲਕ ਨੂੰ ਤਾਂ ਗਰੀਬੀ 'ਚ ਜਾਂ ਦੁੱਖ 'ਚ ਹੀ ਪਾਇਆ ਜਾ ਸਕਦਾ, ਅਮੀਰੀ ਸੁੱਖ ਦੇ ਵਿੱਚ ਮਾਲਕ ਨੂੰ ਕੋਈ ਨਹੀਂ ਪਾ ਸਕਦਾ ਜੀ। ਸੋ ਬਾਕੀ ਜੀ ਸੇਵਾ ਵੱਧ ਚੜ੍ਹ ਕੇ ਕਰੋ, ਉਹ ਦਿਨ ਬਦਲਣ ਲੱਗੇ ਦੇਰ ਨਹੀਂ ਕਰਨਗੇ। ਅਤੇ ਜਿਹੜੇ ਕਹਿੰਦੇ ਨੇ ਕੀ ਮਿਲਣਾ ਸੇਵਾ ਕਰਕੇ, ਸੋ ਉਹਨਾਂ ਨੂੰ ਪਤਾ ਹੀ ਨਹੀਂ ਕੀ ਤੋਂ ਕੀ ਮਿਲ ਜਾਂਦਾ। ਅਸਲ ਸੱਚਾਈ ਜ਼ਿੰਦਗੀ ਦੀ ਇਹੀ ਆ ਕਿ ਜਿੰਨਾ ਹੋ ਸਕਦਾ ਅਸੀਂ ਮਾਲਕ ਨੂੰ ਸਮਾਂ ਦਈਏ, ਉਹ ਸਮਾਂ ਦਿੱਤਾ ਹੀ ਸਮਝ ਲਓ ਕਿ ਸਾਡੀ ਜ਼ਿੰਦਗੀ ਸਵਰ ਰਹੀ ਆ। ਜੋ ਅਸੀਂ ਸਮਾਂ ਮਾਲਕ ਨੂੰ ਦੇ ਰਹੇ ਹਾਂ, ਉਹਦੇ ਨਾਲ ਸਾਡਾ ਭਵਿੱਖ ਚੰਗਾ ਬਣੇਗਾ, ਸਾਡਾ ਅੱਗਾ ਸਾਫ਼ ਹੋਵੇਗਾ, ਸਾਡੇ ਜਾਣੀ ਕਰਮ ਜੋ ਮਾੜੇ ਕੀਤੇ ਹੋਏ ਆ ਉਹਦੇ ਨਾਲ ਘੱਟ ਹੋ ਜਾਣਗੇ, ਤਾਂ ਜੀਵਨ ਸੁਖਾਲਾ ਹੋ ਜਾਂਦਾ ਹੈ। ਜਾਣੀ ਕਿ ਜੋ ਸਮਾਂ ਅਸੀਂ ਸਮਝਦੇ ਹਾਂ ਕਿ ਅਸੀਂ ਉਹ ਮਾਲਕ ਨੂੰ ਦੇ ਰਹੇ, ਪਰ ਇੱਥੇ ਵੀ ਸਾਡਾ ਹੀ ਸਵਾਰਥ ਹੁੰਦਾ ਆ, ਉਹ ਵੀ ਅਸੀਂ ਆਪਣੇ ਲਈ ਕੱਢ ਰਹੇ ਹਾਂ, ਕਿਉਂਕਿ ਅਸਲ ਸਾਡੀ ਕਮਾਈ ਮਿਹਨਤ ਉਹੀ ਆ ਜੋ ਅਸੀਂ ਨਾਮ ਦੀ ਕਮਾਈ ਕਰਨੀ ਆ, ਉਹਨੇ ਸਾਡੇ ਨਾਲ ਬੁਰੇ ਵਕਤ 'ਚ ਖੜ੍ਹਨਾ ਆ। ਹੋਰ ਆ ਪੈਸਾ ਕਮਾਇਆ, ਚੀਜ਼ਾਂ ਬਣਾਈਆਂ ਸਾਡੇ ਨਾਲ ਨਹੀਂ ਜਾਣੀਆਂ, ਨਾ ਹੀ ਸਾਡੇ ਨਾਲ ਇਹਨਾਂ ਨੇ ਗਵਾਹੀ ਬਣ ਕੇ ਖੜ੍ਹਨਾ ਹੈ, ਅਤੇ ਚੰਗੇ ਕਰਮ ਹੀ ਨਾਲ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਨੂੰ ਮੰਨਦੇ ਹਾਂ ਕਿ ਉਹਨਾਂ ਦਾ ਹੀ ਨਾਮ ਲੈਂਦੇ ਹਾਂ, ਉਹਨਾਂ ਨੂੰ ਹੀ ਆਪਣਾ ਗੁਰੂ ਸਮਝ ਸਕਦੇ ਹਾਂ, ਪਰ ਕਹਿੰਦੇ ਕਿ ਕਿਸੇ ਨੇ ਮੈਨੂੰ ਕਿਹਾ ਹੈ ਕਿ ਗੁਰੂ ਬਣਾ। ਕਹਿੰਦੇ ਕਿ ਇਸ ਬਾਰੇ ਮੈਨੂੰ ਕੁਝ ਨਹੀਂ ਪਤਾ। ਕਹਿੰਦੇ ਜਿਨ੍ਹਾਂ ਕੋਲ ਮੈਂ ਅਰਦਾਸ ਬੇਨਤੀ ਕਰਦਾ ਹਾਂ ਅਤੇ ਉਹ ਮੇਰਾ ਫੋਨ ਨਹੀਂ ਚੱਕਦੇ, ਗੱਲ ਨਹੀਂ ਕਰਦੇ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਗੁਰ ਧਾਰਨਾ ਕਰੋ, ਪਰ ਇੱਥੇ ਇੱਕ ਹੀ ਗੱਲ ਤੁਹਾਨੂੰ ਸਹੀ ਜੋ ਸਲਾਹ ਦੇਵਾਂਗੇ ਕਿ ਜਦੋਂ ਅਸੀਂ ਗੁਰ ਧਾਰਨਾ ਕਰਦੇ ਹਾਂ, ਉਹਨਾਂ ਦੇ ਨਾਲ ਜੇ ਗੱਲ ਕਰਨੀ ਆ ਤੇ ਨਾਮ ਸਿਮਰਨ ਕਰਨਾ ਪਵੇਗਾ। ਨਾਮ ਸਿਮਰਨ ਦੇ ਥਰੂ ਹੀ ਤੁਹਾਡੀ ਗੱਲਬਾਤ ਹੋਣੀ ਸ਼ੁਰੂ ਹੋ ਜਾਵੇਗੀ, ਸੁਪਨਿਆਂ ਰਾਹੀਂ ਵਚਨ ਹੋਣ ਲੱਗ ਪੈਣਗੇ, ਅੰਦਰੋਂ ਹੀ ਆਵਾਜ਼ ਆਉਣ ਲੱਗ ਪਵੇਗੀ। ਅਤੇ ਜੇ ਕਹੀਏ ਕਿ ਗੁਰ ਧਾਰਨਾ ਕਰ ਲਈ ਆ ਅਤੇ ਹੁਣ ਅਸੀਂ ਗੁਰੂ ਨੂੰ ਵਾਰ-ਵਾਰ ਫੋਨ ਕਰੀਏ, ਉਹ ਸਾਡੇ ਨਾਲ ਫੋਨ 'ਤੇ ਗੱਲ ਕਰਨ, ਕਿਉਂਕਿ ਇੰਨੀ ਸੰਗਤ ਜਿੱਥੇ ਜੁੜੀ ਹੋਈ ਆ ਉੱਥੇ ਫਿਰ ਫੋਨਾਂ 'ਤੇ ਗੱਲ ਕਰਨੀ ਸੌਖੀ ਨਹੀਂ ਹੁੰਦੀ ਜੀ। ਹੁਣ ਕਈ ਵਾਰ ਕੀ ਹੁੰਦਾ ਆ, ਇਨਸਾਨ ਗੁਰ ਧਾਰਨਾ ਕਰਦਾ ਆ, ਚੰਗਾ ਕਰਮ ਕਰਦਾ ਆ, ਜਾਣੀ ਸੇਵਾ ਸਿਮਰਨ ਬਹੁਤ ਕਰਦਾ ਆ, ਅਤੇ ਉਹਨੂੰ ਹੁਣ ਸੁਪਨੇ ਆਉਣੇ ਸ਼ੁਰੂ ਹੋਣਗੇ। ਸੋ ਜਿਵੇਂ ਆਪਾਂ ਕੱਲ੍ਹ ਵੀ ਵੀਡੀਓ ਵਿੱਚ ਦੱਸਿਆ, ਕੁਝ ਸੱਚ ਹੋਣਗੇ, ਕੁਝ ਐਸੇ ਹੀ ਦਿਖਾਏ ਜਾਂਦੇ ਨੇ, ਹੌਲੀ ਹੌਲੀ ਪਰਦਾ ਚੱਕਿਆ ਜਾਂਦਾ ਆ। ਅਤੇ ਹੁਣ ਜੇਕਰ ਅਸੀਂ ਕਹੀਏ ਕਿ ਗੁਰ ਧਾਰਨਾ ਕਰ ਲਈ, ਸਾਨੂੰ ਕੋਈ ਸੁਪਨਾ ਆਇਆ, ਇੱਕ ਦੋ ਵਾਰ ਸਾਡੇ ਗੁਰੂ ਨੇ, ਸਾਡੇ ਮੁਰਸ਼ਿਦ ਨੇ ਸਾਡੇ ਨਾਲ ਫੋਨ 'ਤੇ ਗੱਲ ਕਰ ਲਈ ਜਾਂ ਅਸੀਂ ਜਾ ਕੇ ਗੱਲ ਕਰ ਲਈ, ਅਤੇ ਅੱਗੇ ਤੋਂ ਹੋਰ ਵੀ ਜ਼ਿਆਦਾ ਸੁਪਨੇ ਆਉਣਗੇ, ਕਿਉਂਕਿ ਜਿੱਦਾਂ ਜਿੱਦਾਂ ਸੇਵਾ ਕਰੋਗੇ ਸੁਪਨੇ ਤਾਂ ਆਉਣਗੇ ਹੀ ਆਉਣਗੇ, ਮਨ 'ਚ ਕਈ ਸਵਾਲ ਵੀ ਉੱਠਣਗੇ। ਅਤੇ ਜੇ ਹੁਣ ਕਹੀਏ ਕਿ ਸਾਨੂੰ ਹਰ ਇੱਕ ਗੱਲ ਦਾ ਜਵਾਬ ਚਾਹੀਦਾ, ਗੁਰੂ ਸਾਡੇ ਨਾਲ ਗੱਲ ਕਰੇ ਜਾਂ ਅਸੀਂ ਜਾ ਕੇ ਗੱਲ ਕਰੀਏ, ਸੋ ਇਸ ਤਰ੍ਹਾਂ ਤਾਂ ਗੁਰੂ ਵੀ ਅੱਕ ਜਾਂਦਾ, ਕਿਉਂਕਿ ਗੁਰੂ ਆਪਣੇ ਕੋਲ ਕੁਛ ਨਹੀਂ ਰੱਖਦਾ, ਪਰਦਾ ਨਹੀਂ ਰੱਖਦਾ। ਉਹ ਜੋ ਆਪ ਨਾਮ ਸਿਮਰਿਆ ਉਹ ਤੁਹਾਨੂੰ ਦੇ ਦਿੱਤਾ, ਉਹੀ ਨਾਮ ਨੂੰ ਸਿਮਰੋਗੇ ਅਤੇ ਉਹੀ ਨਾਮ ਨੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇਈ ਜਾਣੇ, ਕਿਉਂਕਿ ਇੱਕ ਆਦਤ ਬਣ ਜਾਂਦੀ ਹੈ ਇਨਸਾਨ ਨੂੰ। ਜੇਕਰ ਇੱਕ ਦੋ ਵਾਰ ਗੁਰੂ ਗੱਲ ਕਰਦਾ ਹੈ ਫੋਨ 'ਤੇ, ਤਾਂ ਫਿਰ ਇਨਸਾਨ ਦੀ ਉਹ ਇੱਕ ਆਦਤ ਬਣ ਜਾਂਦੀ ਕਿ ਸਾਨੂੰ ਹੁਣ ਅੱਜ ਆਹ ਸਵਾਲ ਆਇਆ ਹੈ, ਇਹਦਾ ਜਵਾਬ ਚਾਹੀਦਾ, ਅੱਜ ਆਹ ਸਵਾਲ ਹੈ, ਇਹਦਾ ਜਵਾਬ ਚਾਹੀਦਾ। ਇਸ ਤਰ੍ਹਾਂ ਆਦਤ ਨਾ ਬਣਾਓ, ਇਹ ਨਾ ਗੁੱਸਾ ਕਰੋ ਕਿ ਸਾਡਾ ਫੋਨ ਨਹੀਂ ਚੱਕਦੇ, ਸਾਡੇ ਨਾਲ ਗੱਲ ਨਹੀਂ ਕਰਦੇ। ਇੰਨੀ ਜ਼ਿਆਦਾ ਗੱਲ ਕਰਨੀ ਵੀ ਮੁਸ਼ਕਲ ਹੁੰਦੀ ਆ। ਸੋ ਇਸ ਕਰਕੇ ਕੁਝ ਗੱਲਾਂ ਨੂੰ ਖੁਦ ਵੀ ਸਮਝਣਾ ਚਾਹੀਦਾ ਹੈ ਜੀ। ਜੇਕਰ ਇਹ ਭਟਕਣਾ ਰੱਖੀ ਤਾਂ ਫਿਰ ਇਨਸਾਨ ਕਦੇ ਅੱਗੇ ਨਹੀਂ ਵੱਧ ਸਕਦਾ। ਸੋ ਅੱਗੇ ਵਧਣ ਦੀ ਕੋਸ਼ਿਸ਼ ਕਰੋ, ਨਾ ਹੀ ਕਿ ਬਹੁਤੀਆਂ ਉਲਝਣਾਂ ਦੇ ਵਿੱਚ ਪਾਓ ਜੀ। ਸੋ ਜ਼ਿੰਦਗੀ ਨੂੰ ਸੌਖਾ ਬਣਾਓ, ਰੱਬ ਦੇ ਨਾਮ ਨੂੰ ਵੀ ਸੌਖਾ ਬਣਾਓ, ਔਖਾ ਨਾ ਬਣਾਓ। ਸੋ ਜਦੋਂ ਔਖਾ ਸਮਝੋਗੇ ਤਾਂ ਫਿਰ ਜ਼ਿੰਦਗੀ 'ਚ ਕਦੇ ਅੱਗੇ ਨਹੀਂ ਵੱਧ ਸਕਦੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਵੀਡੀਓ ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ ਅਤੇ ਸ਼ੇਅਰ ਵੱਧ ਤੋਂ ਵੱਧ ਕਰਨਾ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਦਰਬਾਰ ਵਿੱਚ ਸੰਗਲ ਬੇੜੀਆਂ ਰੱਖਣੀਆਂ ਕਿਉਂ ਜ਼ਰੂਰੀ ਹੈ। ਕਈ ਸੰਗਲ ਬੇੜੀਆਂ ਹੀ ਵੈਸੇ ਕਹਿੰਦੇ ਨੇ, ਪਰ ਅਸਲ ਵਿੱਚ ਛੜੀ ਕਹਿ ਕੇ ਬੁਲਾਉਣਾ ਚਾਹੀਦਾ, ਕਿਉਂਕਿ ਛੜੀ ਲੋਹੇ ਦੀ ਰੱਖੀ ਜਾਂਦੀ ਦਰਬਾਰ ਵਿੱਚ। ਇੱਕ ਲੋਹੇ ਦਾ ਪਾਈਪ ਦੇ ਨਾਲ ਸੰਗਲੀਆਂ ਛੋਟੀਆਂ ਛੋਟੀਆਂ ਬਣੀਆਂ ਹੁੰਦੀਆਂ ਜੀ, ਉਹ ਤਾਂ ਖੁਦ ਹੀ ਪਤਾ ਚੱਲ ਜਾਂਦਾ ਆ। ਅਤੇ ਇਹ ਰੱਖੀ ਕਿਹਦੇ ਨਾਮ ਦੀ ਜਾਂਦੀ ਹੈ ਛੜੀ ਅਤੇ ਰੱਖੀ ਕਿਉਂ ਜਾਂਦੀ ਹੈ, ਇੱਕ ਵਾਰ ਧਿਆਨ ਨਾਲ ਸੁਣ ਲੈਣਾ ਜੀ। ਸੋ ਪਹਿਲੀ ਤਾਂ ਗੱਲ ਹੈ ਕਿ ਜੋ ਛੜੀ ਹੈ ਲੋਹੇ ਦੀ, ਉਹ ਇਸ ਲਈ ਦਰਬਾਰ ਵਿੱਚ ਰੱਖੀ ਜਾਂਦੀ ਹੈ, ਜਿਵੇਂ ਕਿ ਹੁਣ ਸਾਨੂੰ ਕੋਈ ਵਿਚਾਰ ਆਉਂਦੀ ਆ, ਕੋਈ ਮਾੜਾ ਸੰਕੇਤ ਮਿਲਦਾ ਆ, ਸਾਨੂੰ ਸਾਡੀ ਰੂਹ ਨੂੰ ਮਹਿਸੂਸ ਹੁੰਦਾ ਆ, ਨਾ ਹੀ ਕਿ ਸਾਨੂੰ ਉਹ ਨਜ਼ਰ ਆਉਂਦਾ ਆ ਜਾਂ ਫਿਰ ਸੁਪਨਿਆਂ ਵਿੱਚ, ਅਤੇ ਉਹ ਸੁਪਨੇ ਸੱਚ ਵੀ ਹੋ ਜਾਂਦੇ ਨੇ ਜੋ ਮਾੜੇ ਆਉਂਦੇ ਨੇ। ਸੋ ਜਾਣੀ ਜਿਹੜੀ ਚੀਜ਼ ਸਾਨੂੰ ਵੈਸੇ ਅਸੀਂ ਦੇਖ ਨਹੀਂ ਸਕਦੇ, ਮਹਿਸੂਸ ਨਹੀਂ ਕਰ ਸਕਦੇ, ਨਜ਼ਰ ਨਹੀਂ ਆਉਂਦੀ, ਉਹ ਸੁਪਨਿਆਂ ਵਿੱਚ ਨਜ਼ਰ ਆਉਂਦੀ ਆ ਅਤੇ ਪਰਮਾਤਮਾ ਸਾਨੂੰ ਦਿਸਦਾ ਨਹੀਂ, ਪਰ ਉਹ ਸਾਡੇ ਕੰਮ ਸਵਾਰਦਾ। ਸੋ ਇਸੇ ਤਰ੍ਹਾਂ ਹੈ ਕਿ ਜਦੋਂ ਅਸੀਂ ਉਹਨਾਂ ਦੇ ਨਾਮ ਦੀ ਚੀਜ਼ ਰੱਖਦੇ ਹਾਂ ਤਾਂ ਉਹ ਚੀਜ਼ ਨੂੰ ਮਾਲਕ ਵਰਤਦਾ ਹੈ, ਜਿਹਦੇ ਨਾਮ ਦਾ ਅਸੀਂ ਨਿਗਮਾ ਪਾਉਂਦੇ, ਜਿਹਨੂੰ ਮੰਨਦੇ ਹਾਂ ਅਤੇ ਜਿਹਨੂੰ ਉਹ ਚੀਜ਼ ਦੀ ਜ਼ਰੂਰਤ ਆ। ਸਾਨੂੰ ਜੋ ਪਸੰਦ ਆ ਵੀ ਆਹ ਚੀਜ਼ ਦੀ ਸਾਨੂੰ ਜ਼ਰੂਰਤ ਆ ਅਤੇ ਉਹ ਚੀਜ਼ ਅਸੀਂ ਖਰੀਦਦੇ ਹਾਂ ਕਿ ਇਹਦੇ ਨਾਲ ਅਸੀਂ ਆਹ ਕੰਮ ਕਰਾਂਗੇ, ਆਹ ਕੰਮ ਸਾਡਾ ਸਵਰੇਗਾ। ਇਸੇ ਤਰ੍ਹਾਂ ਹੈ ਕਿ ਜੋ ਮਾਲਕ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈ, ਜੋ ਉਹਨੂੰ ਪਸੰਦ ਹੈ, ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਉਹ ਦਰਬਾਰ ਵਿੱਚ ਜ਼ਰੂਰ ਰੱਖੀਏ। ਸੋ ਜਦੋਂ ਕੋਈ ਕਿਸੇ 'ਤੇ ਕਰਦਾ ਕਰਾਉਂਦਾ ਆ, ਸੋ ਜਿਵੇਂ ਕਿ ਹੁਣ ਆਪਾਂ ਪੀਰ ਦੇ ਨਾਮ ਦੀ ਖੁੰਡੀ ਰੱਖਦੇ, ਖੁੰਡੀ ਦਾ ਵੀ ਆਪਣਾ ਹਿਸਾਬ ਹੈ, ਸੋ ਚਿਮਟਾ ਹੈ ਉਹਦਾ ਵੀ ਆਪਣਾ ਹਿਸਾਬ ਹੈ ਅਤੇ ਇਸੇ ਤਰ੍ਹਾਂ ਛੜੀ ਦਾ ਹਿਸਾਬ ਹੈ। ਇਹ ਚੀਜ਼ਾਂ ਕਿਉਂ ਵਰਤਦੇ ਆ ਪੀਰ, ਕਿਉਂ ਰੱਖਦੇ ਆ? ਕਿਉਂਕਿ ਜਦੋਂ ਕੋਈ ਮਾੜੀ ਆਤਮਾ, ਰੂਹ, ਕੋਈ ਹਵਾ ਆ ਜਾਂਦੀ ਹੈ, ਜਾਣੀ ਕਿਸੇ 'ਤੇ ਕੁਛ ਕੀਤਾ ਕਰਾਇਆ ਲਾ ਲਓ, ਸੋ ਮਾੜੀਆਂ ਚੀਜ਼ਾਂ ਲਾ ਲਓ, ਅਤੇ ਉਹ ਮਾੜੀਆਂ ਚੀਜ਼ਾਂ ਉਹ ਛੜੀ ਦੇ ਨਾਲ ਭਜਾਉਂਦੇ ਨੇ ਜਿਨ੍ਹਾਂ ਦੀ ਅਸੀਂ ਸੇਵਾ ਕਰਦੇ ਹਾਂ, ਅਤੇ ਉਹ ਚੀਜ਼ ਤੋਂ ਉਹ ਚੀਜ਼ਾਂ ਡਰਦੀਆਂ ਆ, ਜਾਣੀ ਛੜੀ ਤੋਂ ਉਹ ਚੀਜ਼ਾਂ ਡਰਦੀਆਂ ਹੈ। ਜਦੋਂ ਕੋਈ ਮਾੜਾ ਕੁਛ ਹੋਣ ਵਾਲਾ ਹੁੰਦਾ ਜਾਂ ਕੋਈ ਕਰਦਾ ਕਰਾਉਂਦਾ ਤਾਂ ਫਿਰ ਉਹ ਬਾਬਾ ਮੂਹਰੇ ਉਹ ਚੀਜ਼ ਚੱਕ ਲੈਂਦਾ, ਜਾਂ ਚਿਮਟਾ ਲਾ ਲਓ, ਖੁੰਡੀ ਲਾ ਲਓ, ਛੜੀ ਲਾ ਲਓ, ਅਤੇ ਉਹ ਛੜੀ ਦੇ ਨਾਲ ਭਜਾਇਆ ਜਾਂਦਾ ਆ। ਅਤੇ ਕਈ ਵਾਰ ਸ਼ਾਇਦ ਤੁਸੀਂ ਦੇਖਿਆ ਹੋਵੇਗਾ ਕਿ ਪੀਰਾਂ ਦੀ ਦਰਗਾਹ 'ਤੇ ਕਿਤੇ ਜਾਂਦੇ ਹੋ ਅਤੇ ਸੰਗਲ ਬੇੜੀਆਂ ਆ, ਅਤੇ ਕਈ ਆਪਣੇ ਆਪ ਦੇ ਸੰਗਲ ਮਾਰਨੇ ਸ਼ੁਰੂ ਕਰ ਦਿੰਦੇ ਨੇ, ਛੜੀ ਮਾਰਨੀ ਸ਼ੁਰੂ ਕਰ ਦਿੰਦੇ ਆ। ਕਿਉਂ ਮਾਰਦੇ? ਕਿਉਂਕਿ ਜਦੋਂ ਜਿਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੋਵੇਗੀ ਅਤੇ ਉਹ ਆਪਣੇ ਆਪ ਫਿਰ ਛੜੀ ਜਿਹੜੀ ਆ ਇਨਸਾਨ ਚੱਕ ਕੇ ਆਪਣੇ ਮਾਰਨ ਲੱਗ ਪੈਂਦਾ ਆ, ਕਿਉਂਕਿ ਜੋ ਅੰਦਰ ਹੈ ਉਹ ਸਤਾ ਰਿਹਾ ਆ ਅਤੇ ਸਰੀਰ ਜਿਹੜਾ ਉਹ ਪਰਮਾਤਮਾ ਅੱਗੇ ਝੁਕ ਰਿਹਾ ਆ, ਅਤੇ ਮਾੜੀ ਚੀਜ਼ ਅੰਦਰੋਂ ਖਾਈ ਜਾ ਰਹੀ ਆ, ਅਤੇ ਉਹ ਸਰੀਰ 'ਤੇ ਫਿਰ ਮਾਲਕ ਕਿਰਪਾ ਕਰਦਾ ਅਤੇ ਸਰੀਰ ਦੇ ਥਰੂ ਹੀ ਫਿਰ ਆਪਣੇ ਆਪ ਦੇ ਜਦੋਂ ਛੜੀ ਭਰਾਉਣੀ ਸ਼ੁਰੂ ਕਰਦੇ ਆ ਅਤੇ ਉਹ ਚੀਜ਼ ਦੇ ਉਹ ਇਨਸਾਨ ਆਪਣੇ ਨਹੀਂ ਮਾਰ ਰਿਹਾ, ਅਤੇ ਉਹ ਚੀਜ਼ ਤੁਸੀਂ ਦੇਖਣਾ ਕਿ ਜਦੋਂ ਆਪਣੇ ਆਪ ਦੇ ਛੜੀ ਮਾਰਦਾ ਹੈ ਅਤੇ ਉਹਦਾ ਦੁੱਖ ਵੀ ਨਹੀਂ ਲੱਗਦਾ, ਸਰੀਰ 'ਤੇ ਕੋਈ ਨਿਸ਼ਾਨ ਵੀ ਨਹੀਂ ਪੈਂਦਾ। ਐਸੀ ਪਾਵਰ ਹੈ ਛੜੀ ਦੇ ਵਿੱਚ। ਛੜੀ ਦੇ ਨਾਲ ਮਾੜੀ ਤੋਂ ਮਾੜੀ ਚੀਜ਼ ਨੂੰ ਕੱਢਿਆ ਜਾ ਸਕਦਾ ਆ, ਵਾਪਸ ਮੋੜਿਆ ਜਾ ਸਕਦਾ ਆ। ਜਦੋਂ ਜਾਣੀ ਕੋਈ ਕੁਛ ਕਰਦਾ ਕਰਾਉਂਦਾ ਆ ਅਤੇ ਫਿਰ ਬਾਬਾ ਆਪਣੇ ਹਥਿਆਰਾਂ ਨੂੰ ਚੱਕਦਾ ਹੈ। ਜਿਵੇਂ ਅਸੀਂ ਮੂਹਰੋਂ ਹਰ ਇੱਕ ਮੁਸ਼ਕਲ ਦਾ ਹੱਲ ਕੱਢ ਸਕਦੇ ਹਾਂ, ਸਾਡੇ ਕੋਲ ਵਜ੍ਹਾ ਹੁੰਦੀ ਕਿ ਅਸੀਂ ਆਹ ਕੰਮ ਕਰਾਂਗੇ, ਇਹਦੇ ਨਾਲ ਆਹ ਮੁਸ਼ਕਲ ਦਾ ਹੱਲ ਹੋਵੇਗਾ। ਇਸੇ ਤਰ੍ਹਾਂ ਹੁੰਦਾ, ਇਹ ਸੱਚਾਈ ਹੈ। ਜਦ ਅਸੀਂ ਉਹਦਾ ਨਿਗਮਾ ਪਾਉਂਦੇ, ਉਹਨੂੰ ਮੰਨਦੇ, ਉਹਦੇ ਸਰੂਪ ਰੱਖੇ ਹੋਏ ਆ ਅਤੇ ਉਹਦੇ ਨਾਲ ਜੋ ਚੀਜ਼ ਚੱਲ ਰਹੀ ਹੈ ਉਹ ਵੀ ਰੱਖਣੀ ਜ਼ਰੂਰੀ ਆ। ਅਤੇ ਛੜੀ ਹੁੰਦੀ ਕਿਹਦੀ ਹੈ? ਜਿੱਥੇ ਵੀ ਪੀਰਾਂ ਦੀ ਸੇਵਾ ਹੁੰਦੀ ਆ ਜਾਂ ਲੱਖ ਦਾਤਾ ਪੀਰ ਦੀ ਸਪੈਸ਼ਲ ਹੁੰਦੀ ਆ, ਸੋ ਉੱਥੇ ਛੜੀ ਜ਼ਿਆਦਾ ਚੱਲਦੀ ਆ, ਕਿਉਂਕਿ ਬਾਬਾ ਭੈਰੋ ਜੀ ਮੂਹਰੇ ਚੱਲਦੇ ਨੇ ਅਤੇ ਬਾਬਾ ਭੈਰੋ ਜੀ ਛੜੀ ਚੱਕਦੇ ਨੇ ਅਤੇ ਬਾਬਾ ਭੈਰੋ ਜੀ ਐਸੀਆਂ ਚੀਜ਼ਾਂ ਨੂੰ ਫਿਰ ਲੰਬੇ ਹੱਥੀਂ ਰਹਿੰਦੇ ਨੇ ਜੀ। ਸੋ ਇਸ ਕਰਕੇ ਬਾਬਾ ਭੈਰੋ ਜੀ ਦੇ ਨਾਮ 'ਤੇ ਉਹ ਛੜੀ ਦਰਬਾਰ ਦੇ ਵਿੱਚ ਲੋਹੇ ਦੀ ਰੱਖੀ ਜਾਂਦੀ ਹੈ ਜੀ। ਇੱਥੇ ਸਵਾਲ ਵੀ ਕੀਤਾ ਸੀ ਕਈ ਰੂਹਾਂ ਨੇ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ ਅਤੇ ਕਦੇ ਮੌਕਾ ਨਹੀਂ ਮਿਲਿਆ ਜੀ। ਸੋ ਅੱਗੇ ਤੋਂ ਕੋਸ਼ਿਸ਼ ਕਰਨੀ, ਜੇਕਰ ਦਰਬਾਰ ਪੀਰਾਂ ਦਾ ਘਰ ਵਿੱਚ ਬਣਿਆ ਹੋਇਆ ਤੇ ਚਾਹੇ ਛੋਟੀ ਜਿਹੀ ਛੜੀ ਲਿਆ ਕੇ ਰੱਖੋ, ਰੱਖੋ ਜ਼ਰੂਰ ਦਰਬਾਰ ਦੇ ਵਿੱਚ, ਚੰਗੀ ਹੁੰਦੀ ਹੈ।
ਸਾਨੂੰ ਉਹ ਛੜੀ ਵਰਤਦਾ ਹੋਇਆ ਮਾਲਕ ਨਜ਼ਰ ਨਹੀਂ ਆਉਂਦਾ, ਪਰ ਉਹ ਆਪਣੇ ਹਿਸਾਬ ਦੇ ਨਾਲ ਆਪਣੇ ਕੰਮ ਕਰਦਾ ਹੈ। ਸੋ ਇਸ ਕਰਕੇ ਉਹਦੇ ਨਾਮ ਦੀ ਛੜੀ ਜਿਹੜੀ ਦਰਬਾਰਾਂ ਵਿੱਚ ਰੱਖੀ ਜਾਂਦੀ। ਪੀਰ ਨਿਗਾਹੇ ਚੱਲ ਜਾਓ, 11ਵੀਂ ਵਾਲੀ ਸਰਕਾਰ ਦੇ ਚਲੇ ਜਾਓ, ਤੁਹਾਨੂੰ ਉੱਥੇ ਵੱਡੇ ਵੱਡੇ ਸੰਗਲ ਨਜ਼ਰ ਆਉਣਗੇ ਅਤੇ ਆਪਣੇ ਮਾਰਦੇ ਹੋਏ ਇਨਸਾਨ ਵੀ ਸੰਗਲ ਨਜ਼ਰ ਆਉਣਗੇ। ਸੋ ਜਿਹਨੂੰ ਕੋਈ ਦੁੱਖ ਹੈ, ਆਰਾਮ ਨਹੀਂ ਆਉਂਦਾ, ਕਿਸੇ ਦਾ ਕੀਤਾ ਕਰਾਇਆ, ਉੱਥੇ ਆਪਣੇ ਆਪ ਸੰਗਲ ਵੱਜਦੇ ਨੇ। ਸੋ ਅਸੀਂ ਵੀ ਕਈ ਵਾਰ ਦੇਖਿਆ, ਸੋ ਜਿਹੜੀਆਂ ਰੂਹਾਂ ਜਾਂਦੀਆਂ ਹੈ ਉਹਨਾਂ ਨੇ ਤਾਂ ਦੇਖਿਆ ਹੁੰਦਾ ਹੈ ਜੀ ਇਹ ਸਭ ਕੁਛ। ਇਸ ਕਰਕੇ ਛੜੀ ਦੀ ਪਾਵਰ ਬਹੁਤ ਵੱਡੀ ਹੈ, ਜਾਣੀ ਕਿ ਜੋ ਮਾਲਕ ਦੀ ਚੀਜ਼ ਹੈ, ਮਾਲਕ ਨਾਮ ਲੈਂਦਾ ਹੈ, ਆਪਣੇ ਕੋਲ ਸਭ ਤੋਂ ਜ਼ਿਆਦਾ ਨਜ਼ਦੀਕ ਚੀਜ਼ ਨੂੰ ਰੱਖਦਾ, ਉਹਦੇ ਵਿੱਚ ਪਾਵਰ ਹੁੰਦੀ ਆ। ਅਤੇ ਜਦੋਂ ਮਾਲਕ ਬੰਦਗੀ ਕਰਦਾ ਤਾਂ ਉਹਦੇ ਕੋਲ ਜਿਹੜੀ ਚੀਜ਼ ਆ ਉਹਦੇ ਵਿੱਚ ਹੀ ਪਾਵਰ ਆ ਅਤੇ ਉਹ ਚੀਜ਼ ਦੇ ਨਾਲ ਹੀ ਫਿਰ ਸਾਰੀਆਂ ਮੁਸ਼ਕਲਾਂ ਦੇ ਹੱਲ ਕਰ ਦਿੰਦੇ ਨੇ ਜੀ। ਸੋ ਇਸ ਕਰਕੇ ਦਰਬਾਰ ਦੇ ਵਿੱਚ ਲੋਹੇ ਦੀ ਛੜੀ ਰੱਖਣੀ ਜ਼ਰੂਰੀ ਹੁੰਦੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।